ਲੁਧਿਆਣੇ ਦੇ ਵਿੱਚ ਪਿਛਲੇ ਦਿਨੀ ਫੈਕਟਰੀ ਦੇ ਇੱਕ ਕਰਮਚਾਰੀ ਦੇ ਕੋਲੋਂ ਚੌਦਾਂ ਲੱਖ ਅੱਸੀ ਹਜ਼ਾਰ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਇਸ ਵਾਰਦਾਤ ਨੂੰ ਕਿਸੇ ਹੋਰ ਨੇ ਨਹੀਂ, ਬਲਕਿ ਫੈਕਟਰੀ ਦੇ ਹੀ ਇੱਕ ਮੁਲਾਜ਼ਮ ਨੇ ਅੰਜਾਮ ਦਿੱਤਾ ਸੀ। ਦੱਸਦੇ ਕਿ ਪੁਲਿਸ ਦੇ ਵੱਲੋਂ ਤਕਰੀਬਨ ਅੱਠ ਲੱਖ ਰੁਪਏ ਦੇ ਸਣੇ ਦੋ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਦੀ ਜਾਣਕਾਰੀ ਏਡੀਸੀਪੀ ਪ੍ਰਭਜੋਤ ਸਿੰਘ ਦੇ ਵੱਲੋਂ ਦਿੱਤੀ ਗਈ ਹੈ ਪ੍ਰੈਸ ਕਾਨਫਰੰਸ ਦੇ ਦੌਰਾਨ। ਪੁਲਿਸ ਅਧਿਕਾਰੀ ਦੇ ਮੁਤਾਬਕ ਇਸ ਸਾਰੀ ਜਾਣਕਾਰੀ ਜਿਹੜਾ ਇਸ ਸਾਰੀ ਵਾਰਦਾਤ ਦਾ ਮਾਸਟਰਮਾਈਂਡ ਸੋਨੂ ਨਾਮਕ ਇੱਕ ਵਿਅਕਤੀ ਸੀ, ਜੋ ਕਿ ਪਹਿਲਾਂ ਇਸੇ ਫੈਕਟਰੀ ਦੇ ਵਿੱਚ ਹੀ ਕੰਮ ਕਰਦਾ ਸੀ ਅਤੇ ਉਸਨੇ ਤਿੰਨ ਹੋਰ ਵਿਅਕਤੀਆਂ ਦੇ ਨਾਲ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਇੱਕ ਵਾਰਦਾਤ ਹੋਈ ਸੀ ਲੁਧਿਆਣੇ ਦੇ ਵਿੱਚ ਜਿਹੜੀ ਸੀਗੀ ਉੱਨੀ ਤਰੀਕ ਨੂੰ ਦੁਪਹਿਰ ਦੇ ਕਰੀਬ। ਉਹਦੇ ਵਿੱਚੋਂ ਇੱਕ ਜਿਹੜਾ EMPLOYEE ਸੀਗਾ, ਜਿਹੜਾ ਉਹਦੇ ਕੋਲੋਂ ਚੌਦਾਂ ਲੱਖ ਅੱਸੀ ਹਜ਼ਾਰ ਰੁਪਇਆ ਜਿਹੜਾ ਸੀਗਾ, ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ, ਖੋਹ ਕੇ ਲੈ ਗਏ ਸੀਗੇ। ਸੋ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਸੀਗੇ ਐਫ ਆਈ ਆਰ ਨੰਬਰ ਅਠਾਈ ਜਿਹੜੀ ਸੀਗੀ ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਅੰਡਰ ਜਿਹੜੀ ਹੈਗੀ ਆ ਤਿੰਨ ਸੌ ਉਨਾਸੀ ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕੀਤੀ ਸੀਗੀ। ਔਰ ਇਮੀਡੀਏਟਲੀ ਇਹਦੀ ਜਿਹੜੀ ਸੰਜੀਦਗੀ ਨੂੰ ਵੇਖਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਅਤੇ ਜਸਕੀਰਤ ਸਿੰਘ ਤੇ ਤੇਜਾ ਜੀ ਨੇ ਜਿਹੜੀ ਸੀਗੀ ਇਮੀਡੀਏਟਲੀ ਟੀਮ ਬਣਾਈ, ਜਿਹਦੇ ਵਿੱਚ ਸਾਡੇ ਸੀ ਆਈ ਏ ਟੂ ਦੇ ਨਾਲ ਐਸ ਐਚ ਓ ਜਿਹੜੇ ਸੀਗੇ ਮੋਤੀ ਨਗਰ ਤੇ ਇਹਨਾਂ ਦੀ ਸੁਪਰਵਿਜ਼ਨ ਕਰਨ ਦੇ ਲਈ ਜਿਹੜੇ ਸੀਗੇ ਡੀਐਸਪੀ ਇੰਡਸਟਰੀ ਜਿਹੜੇ ਖਹਿਰਾ ਸਾਹਿਬ ਨੇ ਔਰ ਮੇਰੀ ਨਿਗਰਾਨੀ ਦੇ ਹੇਠ ਜਿਹੜੀ ਸੀਗੀ ਇਹ ਜਿਹੜੀ ਟੀਮ ਨੇ ਕੰਮ ਕੀਤਾ। ਔਰ ਇਹ ਤੁਹਾਡੇ ਸਾਹਮਣੇ ਜਿਹੜਾ ਅਸੀਂ ਅੱਜ ਇਹਨਾਂ ਦੇ ਵਿੱਚ ਇਹਨੂੰ ਕੇਸ ਨੂੰ ਕ੍ਰੈਕ ਕੀਤਾ ਔਰ ਇਹਦੇ ਵਿੱਚ ਅਸੀਂ ਦੋ ਬੰਦੇ ਵਿਕਰਮਜੀਤ ਸਿੰਘ ਸਾਗਰ ਪੁੱਤਰ ਜੀਵਨ ਸਿੰਘ ਜਿਹੜਾ ਸੀਗਾ ਪ੍ਰੀਤਨਗਰ ਲੁਧਿਆਣੇ ਦਾ ਰਹਿਣ ਵਾਲਾ ਔਰ ਵਿਕਰਮਜੀਤ ਸਿੰਘ ਉਰਫ ਵਿੱਕੀ ਜਿਹੜਾ ਸੀਗਾ, ਜਿਹੜਾ ਇਹ ਵੀ ਪ੍ਰੀਤਨਗਰ ਸ਼ਿਮਲਾਪੁਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ, ਇਹਨਾਂ ਨੂੰ ਜਿਹੜਾ ਅਰੈਸਟ ਕਰਕੇ ਅਸੀਂ ਇਹਨਾਂ ਦੇ ਕੋਲੋਂ ਅੱਠ ਲੱਖ ਰੁਪਇਆ ਜਿਹੜਾ ਹੈਗਾ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ ਉਹ ਜਿਹੜਾ ਸੀਗਾ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਬਹੁਤ ਹੀ ਜ਼ਿਆਦਾ ਪੁਲਿਸ ਨੇ ਮਿਹਨਤ ਕੀਤੀ ਹੈ ਇਸ ਕੇਸ ਦੇ ਵਿੱਚ, ਕਿਉਂਕਿ ਇਹ ਜਿਹੜੇ ਦੋਸ਼ੀ ਵਾਰਦਾਤ ਕਰਨ ਤੋਂ ਬਾਅਦ ਜਿਹੜੇ ਸੀਗੇ ਦੋ ਸਟੇਟਾਂ 'ਚ ਚਲੇ ਗਏ ਸੀਗੇ। ਪਹਿਲਾਂ ਇਹਨਾਂ ਨੇ ਹਰਿਆਣੇ 'ਚ ਗਏ, ਫਿਰ ਉਸ ਤੋਂ ਬਾਅਦ ਉੱਤਰਾਖੰਡ ਦੇ ਵਿੱਚ ਗਏ, ਪਰ ਲਗਾਤਾਰ ਸਾਡੀ ਪੁਲਿਸ ਨੇ ਮਿਹਨਤ, ਟੀਮ ਨੇ ਮਿਹਨਤ ਕਰਕੇ ਇਹਨੂੰ ਟਰੇਸ ਕਰਕੇ ਜਿਹੜਾ ਹੈਗਾ ਮਗਰ ਇਹਨੂੰ ਚੇਸ ਕਰਕੇ ਇਹਨੂੰ ਅਰੈਸਟ ਕਰਕੇ ਜਿਹੜੀ ਇਹ ਸਫਲਤਾ ਹਾਸਲ ਕੀਤੀ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਨੇ ਲਗਾਈਆਂ ਗਈਆਂ?
ਇਹਦੇ ਵਿੱਚ ਜਿਹੜੀਆਂ ਦੋ ਟੀਮਾਂ ਸੀ ਆਈ ਏ ਦੀਆਂ ਇਨਵੋਲਵ ਸੀਗੀਆਂ ਔਰ ਦੋ ਹੀ ਟੀਮਾਂ ਜਿਹੜੀਆਂ ਥਾਣਾ ਐਸ ਐਚ ਓ ਮੋਤੀ ਨਗਰ ਦੀਆਂ ਇਨਵੋਲਵ ਸੀਗੀਆਂ।
ਟੋਟਲ ਕਿੰਨੇ ਬੰਦੇ ਸੀਗੇ ਜੀ ਵਾਰਦਾਤ ਦੇ ਵਿੱਚ?
ਦੇਖੋ, ਟੋਟਲ ਇਹਦੇ ਵਿੱਚ ਜਿਹੜੀ ਬੈਕਗ੍ਰਾਉਂਡ ਇਹਨਾਂ ਦੇ ਵਿੱਚ ਇਸ ਤਰ੍ਹਾਂ ਕਿ ਨਿਕਲ ਕੇ ਆਈ ਹੈ ਕਿ ਜਿਹਨਾਂ ਦੇ ਇਹਨਾਂ ਦਾ ਡਰਾਈਵਰ ਸੀਗਾ, ਜਿਹਨਾਂ ਦੇ ਮਾਲਕ ਦਾ ਸੀਗਾ, ਉਹੀ ਇਹਨਾਂ ਦਾ ਸੂਤਰਧਾਰ ਸੀਗਾ। ਉਹਨੇ ਅੱਗੇ ਇੱਕ ਆਪਣਾ ਦੋਸਤ ਪ੍ਰਿੰਸ ਨਾਂ ਵਰਮਾ ਨਾਂ ਦਾ ਵਿਅਕਤੀ ਸੀਗਾ, ਉਹਨੂੰ ਹਾਇਰ ਕੀਤਾ ਸੀਗਾ ਔਰ ਡਰਾਈਵਰ ਕਿਉਂਕਿ ਹਮੇਸ਼ਾ ਨਾਲ ਹੀ ਹੁੰਦਾ ਮਾਲਕ ਦੇ, ਉਹਨੂੰ ਪਤਾ ਸੀਗਾ ਸਾਰਾ। ਉਹਨੇ ਫਿਰ ਅੱਗੇ ਪ੍ਰਿੰਸ ਨੂੰ ਦੱਸਿਆ, ਪ੍ਰਿੰਸ ਨੇ ਅੱਗੇ ਜਿਹੜੇ ਦੋ ਬੰਦੇ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀ ਔਰ ਇਹ ਆਪਸ ਦੇ ਵਿੱਚ ਜਿਹੜਾ ਤਾਲਮੇਲ ਦੇ ਵਿੱਚ ਸੀਗੇ। ਸੋ ਪੁਲਿਸ ਇਹਨਾਂ ਨੂੰ ਟਰੇਸ ਨਾ ਕਰ ਸਕੇ, ਇਸ ਕਰਕੇ ਜਿਹੜਾ ਡਰਾਈਵਰ ਸੀਗਾ ਉਹ ਪ੍ਰਿੰਸ ਨੂੰ ਦੱਸਦਾ ਸੀਗਾ ਔਰ ਪ੍ਰਿੰਸ ਅੱਗੇ ਦੱਸਦਾ ਸੀਗਾ। ਸੋ ਇਹਨਾਂ ਨੇ ਚੇਨ ਇਸ ਤਰੀਕੇ ਨਾਲ ਬਣਾਈ ਸੀ ਕਿ ਪੁਲਿਸ ਸਾਡੇ ਤੱਕ ਪਹੁੰਚ ਨਾ।